ਹਾਂਜੀ ਮਿੱਤਰੋ, ਗੱਲ ਇੱਦਾਂ ਆ, ਜਿੱਦਾਂ ਤੁਸੀਂ ਸਾਰੇ ਖਬਰ ਸੁਣਨ ਦੇ ਹੋਣੇ, ਜੋ ਪੰਜ ਸਾਲ ਦੇ ਬੱਚੇ ਦਾ ਕਤਲ ਕੀਤਾ ਗਿਆ, ਜੋ ਰੇਪ ਕੀਤਾ ਗਿਆ ਪੰਜ ਸਾਲ ਦੇ ਬੱਚੇ ਦੇ, ਉਹਨੂੰ ਪਹਿਲਾਂ ਗਲਤ ਕੰਮ ਉਹਦੇ ਨਾਲ ਕਰਕੇ ਤੇ ਜੋ ਸਰੀਆ ਵਾਲੀ ਰਾ- ਰਾਡ ਹੁੰਦੀ ਹੈ ਸਰੀਆ ਵਾਲੀ, ਉਹ ਉਹਦੇ ਸਿਰ 'ਤੇ ਆ ਜੋ ਮਾਰੀ ਗਈ ਸੀ। ਤੇ ਜੇ ਤੁਸੀਂ ਪੂਰੀ ਵੀਡੀਓ ਵੇਖਣੀ ਆ, ਕੀ ਬਿਆਨ ਦਿੱਤਾ ਉਹਨਾਂ ਨੇ ਜਿਨ੍ਹਾਂ ਨੇ ਕਤਲ ਕੀਤਾ ਭਈਆ ਨੇ, ਤੇ ਕੀ ਬਿਆਨ ਦਿੱਤਾ ਭਈਆ ਨੇ, ਕੀ ਨਹੀਂ। ਜੇ ਤੁਸੀਂ ਵੀਡੀਓ ਦੇਖਣੀ, ਮੇਰੇ YouTube channel ਤੇ ਪੂਰੀ ਵੀਡੀਓ ਪਈ ਦੀ ਆ। ਉੱਤੇ ਮੈਂ YouTube ਦਾ ਲਿੰਕ ਵੀ ਦੇ ਦੂੰਗਾ, Chanchal vlog ਅਠਾਨਵੇਂ ਲਿਖ ਲਿਓ ਤੇ ਉੱਥੇ ਜਾ ਕੇ ਤੁਹਾਨੂੰ ਪੂਰੀ ਵੀਡੀਓ ਸ਼ੋਅ ਹੋ ਜਾਏਗੀ। ਤੇ ਇਹ ਜਿਹੜੀ ਮੇਰੀ ਵੀਡੀਓ ਸਾਰੇ ਦੇਖਣ ਦਿਆ, ਸਾਰੇ ਸ਼ੇਅਰ ਕਰ ਦਿਓ, ਜੋ ਅੱਗੇ ਤੋਂ ਬਾਅਦ ਆਹ ਕੰਮ ਪੰਜਾਬ 'ਚ ਨਾ ਹੋਏ। ਤੇ ਨਾਲ ਭਈਏ ਇੱਥੇ ਨਾ ਰੱਖੋ, ਭਈਆਂ ਨੂੰ ਯੂਪੀ ਜਿੱਥੋਂ ਦੇ ਵੀ ਆ ਉੱਥੇ ਭਰਾ ਦਿਓ ਭਈਆਂ ਨੂੰ, ਭਈਆਂ ਨੂੰ ਕੱਢ ਹੀ ਦਿਓ ਆਪਣੀ ਇੰਡੀਆ 'ਚੋਂ ਬਾਹਰ, ਜੋ ਭਈਆ ਇਹੋ ਜਿਹਾ ਕੰਮ ਨਾ ਕਰਨਾ ਸਕੇ। ਤੇ ਸਾਡੇ ਪੇਜ ਨੂੰ ਕਰ ਲਓ ਫੋਲੋ ਤੇ।
ਉਮਰੋਂ ਹਜੇ।